ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵਾਜਬ ਰੇਟ ਦੇ ਬੜਾ ਤਾਜ਼ਾ ਸੂਈਆਂ ਆਪਾਂ ਦਿਖਾਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਗਰਾਜ ਸਿੰਘ, ਜਿੱਥੋਂ ਆਪਾਂ ਵੀਡੀਓ ਕਵਰ ਕਰਦੇ ਹਾਂ ਪਿੰਡ ਸੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
8264938834।
ਪਹਿਲਾ ਨੰਬਰ ਜਿਹੜੀ ਵੈੜ ਤਾਜ਼ੀ ਸੂਈ ਦੇਖੀ ਜਾਂਦੇ, ਕਦੋਂ ਸੂਈ ਹੈ ਇਹ?
ਇਹ ਕੱਲ ਦੀ ਸੂਈ ਹੋਈ ਆ ਰਾਤ ਦੀ।
ਬੱਚਾ ਕੀ ਹੈ ਮਗਰ ਇਹਦੇ?
ਬੱਚਾ ਗਾ।
ਮਗਰ ਇਹਦੇ ਬੱਚੇ, ਜੇਰ ਵਗੈਰਾ ਓਕੇ ਆ?
ਹਾਂ, ਸਭ ਕੁਝ ਠੀਕ ਹੈ।
ਧਾਰ ਧੂਰ ਇੱਕ ਨੰਬਰ ਬਿਲਕੁਲ।
ਸਭ ਕੁਛ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਸਵੇਰੇ ਇਹਦੇ ਥੱਲੇ 4 4.5 ਲੀਟਰ ਬੋਲਾ ਚੋਇਆ।
ਠੀਕ ਹੈ, ਅੰਦਾਜ਼ਾ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਦੇਖੋ, ਦੁੱਧ ਵੈਸੇ ਸੇਵਾ ਦਾ ਹੁੰਦਾ, ਆਪਾਂ ਕਹਿੰਦੇ ਵੀ ਮਾਲਕਾਂ ਨੇ 17 18 ਲੀਟਰ ਪਲੂਣ ਥੱਲੇ ਚੋਇਆ ਹੋਇਆ।
ਚੋਣ ਚਵਾ ਧਾਰਾ ਇੱਕ ਨੰਬਰ ਆ।
ਪੂਰਾ ਵਧੀਆ ਹੈਗਾ।
ਤੇ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋ ਜਾਵਾਂ?
ਹਾਂਜੀ।
ਤੋਰਿਓ ਬਾਹਰ ਨੂੰ। ਸਬਰ ਦੂਜਾ ਸੂਆ ਸੂਈ ਆ ਤੇ ਕੱਦ ਕਾਠ ਚੰਗਾ, ਸਾਫ ਸੁਥਰਾ, ਤੇ ਥੱਲੇ ਨਾੜਾ ਵਗੈਰਾ ਦੇਖ ਸਕਦੇ ਹੋ, ਤੇ ਹਵਾਨਾ ਸੋਹਣਾ ਸਾਫ ਸੁਥਰਾ, ਪੂਰਾ ਵਧੀਆ ਹਵਾਨਾ ਠੋਸ ਤੇ ਮੁੱਠੀ ਵਾਲਾ ਥਣ ਜਮਾ ਚੋਣ ਦਾ ਸਵਾਦ ਆਊ ਜਿਹੜਾ ਹਵਾਨਾ ਦੱਸਦਾ। ਤੇ ਬਾਕੀ ਬੈਕ ਸਾਈਡ ਤੋਂ ਕਹਿਣ ਦੀ ਗੱਲ ਨਹੀਂ, ਨਸਾਂ ਖੜੀਆਂ ਦੀਂਦੀਆਂ। ਤੇ 17 16 17 ਕਿਲੋ ਦੁੱਧ ਵਾਲੀ ਵਹਿੜ ਆ ਗਈ, ਤੇ ਕੱਦ ਕਾਠ ਵੀ ਚੰਗਾ ਤੇ ਜਿੰਦ ਯਾਰ ਮੇਨ ਗੱਲ ਤਾਜੀ ਸੂਈ ਵੀ ਆ, ਕੱਲ ਸ਼ਾਮ ਦੀ ਰਾਤ ਨੂੰ ਦੀ ਸੂਈ ਵੀ ਆ ਇਹ, ਤੇ ਰਾਜੀ ਕੱਦ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਹਵਾਨਾ ਆਪਾਂ ਨੇੜ ਤੋਂ ਦਿਖਾ ਦਿੰਨੇ ਆ, ਸੋਹਣਾ ਸਾਫ ਸੁਥਰਾ, ਸੋ ਦੇਖ ਸਕਦੇ ਹੋ ਥਣ ਸੋਹਣਾ ਸਾਫ ਸੁਥਰਾ ਹਨਾ, ਤੇ ਨਾੜਾਂ ਨੂੜਾਂ ਵੀ ਚੰਗੀਆਂ ਦਿਖਾਈ ਦੇ ਜਾਂਦੀਆਂ। ਸੋ ਥਣ ਦਾ ਸਾਈਜ਼ ਦੇਖੋ ਮੁੱਠੀ ਵਾਲਾ, ਬਾਕੀ ਕੱਦ ਵਾਲੀ ਵਹਿੜ ਆ। ਤੇ 2 ਨੰਬਰ ਵਹਿੜ ਜਿਹੜੀ ਦੇਖੀ ਜਾਂਦੇ ਆ ਤਾਜੀ ਸੂਈ ਵੀ।
ਇਹ ਸਵੇਰੇ ਦੀ ਸੂਈ ਹੋਈ ਆ 9 ਵਜੇ ਦੀ।
ਠੀਕ ਹੈ, ਬੱਚਾ ਇਹਦੇ ਮਗਰ?
ਬੱਚਾ ਇਹਦੇ ਮਗਰ ਵੀ।
ਜੇਰ ਜਰੂਰ ਓਕੇ ਆ?
ਓਕੇ ਆ।
ਠੀਕ ਆ, ਮੈਲਾ ਵਗੈਰਾ ਲੱਗਿਆ ਵਾ ਹਨਾ।
ਹਾਂਜੀ।
ਤੇ ਇਹ ਕਿੰਨਾ ਦੁੱਧ ਪਾ ਦੂਗੀ?
ਇਹ ਆਪਾਂ ਕਹਿ ਦਈਏ ਵੀ ਇਹ ਵੀ ਮਾਲਕਾਂ ਨੇ 16 17 ਲੀਟਰ ਜਿਹੜਾ ਹੈਗਾ ਗਾ ਪਲੂਣ ਥੱਲੇ ਚੋਇਆ ਹੋਇਆ।
ਇੰਨੀ ਕਪੈਸਿਟੀ ਰੱਖਦੀ ਆ।
ਹਾਂ।
ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਤੇ ਧਾਰਾਂ ਧੁਰਾ ਮਾਰ ਕੇ ਦੇਖਿਆ ਕਿਵੇਂ, ਓਕੇ ਆ ਸਵੇਰੇ?
ਸਭ ਕੁਝ ਓਕੇ ਆ।
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ ਹਵਾਨੇ ਤੇ ਦੇਖੋ, ਇਹਦੇ ਥਣਾਂ 'ਚ ਬਿੱਥੀ ਦੇਖੋ, ਚਾਰੇ ਨਿਖੜਵੇਂ ਦੇ ਥੱਲੇ ਮਿਲਕ ਵੇਨ ਸੋਹਣੀ ਚੰਗੀ ਆ। ਤੇ ਭਾਅ ਫਿਰ ਜਮਾ ਦਰਮਿਆਨੇ ਹੀ ਹੋਣਗੇ।
ਹਾਂ।
ਸੋ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਣਗੇ। ਸੂਈਆਂ ਸਵਾਈਆਂ ਪਤਲੀ ਚਮੜੀ ਦੇ ਵਿੱਚ, ਸੋ ਨਾੜਾਂ ਵਗੈਰਾ ਵੀ ਸੋਹਣੀਆਂ ਦਿਖਾਈ ਦਿੰਦੀਆਂ। ਮਿਲਕ ਵੇਨ ਦੇਖੋ ਕਿੰਨੀ ਸੋਹਣੀ ਮੋਟੀ ਮਿਲਕ ਵੇਨ ਜਾਂਦੀ ਪਈ ਹੈ। ਕਹਿ ਦੇਣੀ ਗੱਲ ਹੁੰਦੀ ਹੈ, ਇੱਕ ਹਕੀਕਤ ਦੇਖਣ ਵਾਲੀ ਗੱਲ ਹੁੰਦੀ ਹੈ। ਪਤਲੀ ਚਮੜੀ ਦੇ ਵਿੱਚ ਆ, 16 ਤੋਂ 17 ਕਿਲੋ ਦੁੱਧ ਦਊਗੀ, 20 ਕਿਲੋ ਨਹੀਂ ਦਿੰਦੀ ਕਹਿੰਦੀ ਆਪਾਂ। ਤੇ ਪਰ ਸਾਫ ਸੁਥਰੀ ਹੈ। ਜਿਹੜੇ ਵੀਰ ਕਹਿੰਦੇ ਵੀ ਆਪਾਂ ਠੰਡਾ ਸੀਲ ਪਸ਼ੂ ਲੈਣਾ ਵੀ ਦੁੱਧ ਪੀਣ ਦਾ ਮਕਸਦ ਉਸ ਘਰ ਪੂਰਾ ਕਰਨਾ ਇਸ ਵੈੜ ਨੇ, ਤੇ ਸਾਫ ਸੁਥਰੀ ਦੋਨੇ ਪਾਸੇ ਨਾੜਾਂ, ਇਹ ਨਹੀਂ ਗੱਲ ਵੀ ਇੱਕ ਪਾਸੇ। ਸੋ ਲੇਵੇ ਦੀ ਦੇਖੋ ਪੂਰੀ ਸਾਫ ਸੁਥਰੀ। ਤੇ ਬਾਈ ਜੀ ਨੰਬਰ ਬੋਲ ਦਿਓ ਆਪਣਾ।
8264938834।
ਠੀਕ ਹੈ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਹਨਾ।
ਜ਼ਿਲ੍ਹਾ ਬਰਨਾਲਾ।
ਸੋ ਵੀਡੀਓ ਦੇਖਣ ਲਈ ਸਭ ਦਾ।